भी कहे हैं, मुक्त आसन भी कहे हैं और गुप्त आसन भी कहे हैं। ਹੁਣ ਤੁਹਾਨੂੰ ਜੇ ਕੋਈ ਪੁੱਛ ਲਵੇ ਵੀ ਜਿਹੜਾ ਸਿੱਧ ਆਸਣ ਹੈ, ਉਹ ਉਹਦੇ ਵਿੱਚ ਉਹਨੂੰ ਸਿੱਧ ਆਸਣ ਵੀ ਕਹਿ ਦਿੰਦੇ ਆ, ਉਹਨੂੰ ਬੱਜਰ ਆਸਣ ਵੀ ਕਹਿ ਦਿੰਦੇ ਆ, ਮੁਕਤ ਆਸਣ ਵੀ ਕਹਿ ਦਿੰਦੇ ਆ, ਮੁਕਤ ਆਸਣ ਵੀ ਉਹਨੂੰ ਕਹਿ ਦਿੰਦੇ ਆ, ਹਾਂਜੀ, ਔਰ ਉਸੇ ਨੂੰ ਗੁਪਤ ਆਸਣ ਵੀ ਕਹਿੰਦੇ ਆ। ਹਾਂਜੀ, ਆਸਨ सिद्धि में अनंतर प्राणायाम भी करें। सो प्राणायाम बहुत प्रकार का है, तथापि संक्षेप ते उसके ये लक्षण है। ਕਿਹੜੇ? नासा के वाम छिद्र द्वारा, ਆਹਾ, ਵਾਮ ਹੈ ਨਾ ਖੱਬਾ, ਛਿਦਰ ਦੁਆਰਾ ਇੜਾ ਨਾਮ ਨਾੜੀ ਤੇ ਵਾਯੂ को पूर्ण करे, ਖਿੱਚੇ ਅੰਦਰ ਨੂੰ, ਤਾ ਕੋ ਪੂਰਕ ਕਹੇ हैं। ਹਾਂਜੀ। ਫਤਿਹ ਜੀ, ਠਹਿਰ ਕੇ ਕਰੋ, ਅੱਧਾ ਅੱਧਾ ਘੰਟਾ ਠਹਿਰ ਕੇ, ਬਾਰ ਬਾਰ ਕਰੀ ਜਾਣੀ ਹੈ, ਫਤਿਹ ਨਹੀਂ ਤੁਸੀਂ। ਹਾਂਜੀ, तथापि ਉਹ, ਹਾਂ, ਪ੍ਰਾਣਾਯਾਮ ਬਹੁਤ ਪ੍ਰਕਾਰ ਦਾ ਹੈ। ਇਹ ਖੱਬੀ ਨਾਸ ਰਾਹੀਂ ਸਾਹ ਨੂੰ ਅੰਦਰ ਖਿੱਚੇ ਇੜਾ ਨਾਮ ਦੀ ਨਾੜੀ ਤੋਂ, वायु को पूर्ण करे, ਤਾ ਕੋ ਪੂਰਕ ਕਹੇ। ਅੰਦਰ ਹਵਾ ਡੱਕਣੀ, ਪੂਰਕ ਭਰਨਾ। दक्षिण में त्यागे, ਤਾ ਕੋ ਰੇਚਕ ਕਹੇ, ਖਾਲੀ ਕਰਨਾ। ਰੇਚਕ ਪੂਰਕ ਕਰੇ। ਔਰ ਸੁਸ਼ੁਮਨਾ ਤੇ ਰੋਕੇ, ਤਾ ਕੋ ਕੁੰਭ ਕਰੇ। ਰੋਕ ਲੈ, ਕੁੰਭ ਕਰੇ। इस रीति से पूरक रेचक कुंभ करे प्राणायाम कहे। सो दो प्रकार का है, एक अगर्भ है, तैसे दूसरा सगर्भ है। ਇਹ ਵੈਸੇ ਜੇ ਜਦੋਂ ਜਾਂ ਗੱਲ ਆ ਜਾਏ ਨਾ ਆਸਣ ਦੀ, ਸਿੱਧ ਸਭਾ ਕਰ ਆਸਣ ਬੈਠੇ, ਆਸਣ ਦੀ ਆ ਜਾਏ, ਉੱਥੇ ਦੱਸਣ ਵਾਸਤੇ ਜ਼ਰੂਰੀ ਹੈ ਵੀ ਆਸਣ ਬਹੁਤ ਪ੍ਰਕਾਰ ਦੇ, 84 ਪ੍ਰਕਾਰ ਦੇ ਆਸਣਾਂ ਦਾ ਵੀ ਜ਼ਿਕਰ ਹੈ, ਜਿਹਦੇ ਵਿੱਚ ਜਿਹੜੇ ਚਾਰ ਆਸਣ ਦੱਸੇ ਉਹਨਾਂ ਨੇ, ਸਿੰਘ,
ਸਿੰਘ, ਭਦਰ, ਪੜ ਤੇ ਸਿੱਧ।
ਵੀਰ ਆਸਣ, ਆਸਣ, ਪਦਮ ਆਸਣ ਔਰ ਸਿੱਧ ਆਸਣ। ਫਿਰ ਉਹਨੇ ਸਿੱਧ ਆਸਣ ਦੇ ਅੱਗੇ ਦੱਸਿਆ ਵੀ ਪ੍ਰਧਾਨ ਸਿੱਧ ਆਸਣ ਹੈ, ਉਹ ਕਿੱਦਾਂ ਲਾਇਆ ਜਾਂਦਾ। ਉਹਦੇ ਵਿੱਚ ਉਹਨੇ ਦੱਸਿਆ ਵੀ ਇਹਨੂੰ ਗੁਪਤ ਆਸਣ ਵੀ ਕਹਿੰਦੇ ਆ, ਬੱਜਰ ਆਸਣ ਵੀ ਕਹਿੰਦੇ ਆ, ਮੁਕਤ ਆਸਣ ਵੀ ਕਹਿੰਦੇ ਆ।
ਮੁਕਤ ਆਸਣ।
ਇਹ ਸਿਰਫ ਅਗਲੇ ਨੂੰ ਸਮਝਾਉਣ ਲਈ। ਆਮ ਕਰਕੇ ਜਿਹੜੇ ਕਥਾਕਾਰ ਕਹਿੰਦੇ ਆ, ਸਿੱਧ ਸਭਾ ਕਰ ਆਸਣ ਬੈਠੇ, ਸਿੱਧ ਜਿਹੜੇ ਸੀਗੇ 84 ਆਸਣ ਲਾ ਕੇ ਬੈਠੇ ਸੀ। ਅਗਲੇ ਨੂੰ ਪਤਾ ਨਹੀਂ ਆਸਣ ਕੀ ਹੁੰਦਾ।
ਆਸਣ ਜਿਹੜਾ ਬੈਠਣ ਵਾਲਾ ਥਾਂ, ਮੰਜਾ ਹੈ, ਉਹ ਵੀ ਆਸਣ ਹੈ।
ਜੀ।
ਉਹਦੇ ਉੱਤੇ ਛੋਟਾ ਜਿਹਾ ਕੱਪੜਾ ਬੰਨ੍ਹਣ ਨੂੰ ਵੀ ਆਸਣ ਕਹਿੰਦੇ।
ਜੀ।
ਪਰੰਤੂ ਇੱਥੇ ਆਸਣ ਸਰੀਰ ਨਾਲ ਸੰਬੰਧਿਤ ਹੈ, ਕੱਪੜੇ ਨਾਲ ਆਸਣ ਬੈਠਣ ਨਾਲ ਨਹੀਂ ਸੰਬੰਧਿਤ। ਉਹਦਾ ਸੰਬੰਧ ਹੈ ਕਿ ਕਿਹੜਾ ਆਸਣ ਲਾਉਣਾ, ਵੀਰ ਆਸਣ ਲਾਉਣਾ, ਕੁੰਭਕ ਆਸਣ ਲਾਉਣਾ, ਸਿੱਧ ਆਸਣ ਲਾਉਣਾ, ਪਦਮ ਆਸਣ ਲਾਉਣਾ, ਇਹ ਹੈ। ਤੋ ਇਹਨੂੰ ਥੋੜ੍ਹਾ ਦੱਸਣਾ ਚਾਹੀਦਾ ਪਿਆਰ ਨਾਲ, ਅਗਲੇ ਨੂੰ ਪਤਾ ਲੱਗੇ। ਇਹ ਫਿਰ ਕਹਿੰਦਾ, ਹਾਂ, प्रणव के उच्चारण सहित प्राणायाम ਅਗਰਭ ਕਹੀਏ ਹੈ। ਇਹਨੂੰ ਕੀ ਕਹਿੰਦੇ ਆ? ਪ੍ਰਾਣਾਯਾਮ। 87। सारे हठ योग का प्राणायाम में अंतर्भाव है और तिस प्राणायाम की रीति हठ प्रदीपिका आदिक ग्रंथन में स्पष्ट करके लिखी है। ਹਾਂ, ਇਹ ਕਹਿੰਦਾ ਵੀ ਪ੍ਰਣਵ ਕੇ ਉਚਾਰਨ ਸਹਿਤ ਪ੍ਰਾਣਾਯਾਮ ਅਗਰਭ ਕਹੀਏ, ਪ੍ਰਣਵ ਕੇ ਉਚਾਰਨ ਸਹਿਤ ਪ੍ਰਾਣਾਯਾਮ ਸਗਰਭ ਕਹੀਏ। ਇੱਕੋ ਗੱਲ ਨਹੀਂ, ਇੱਥੇ ਫਰਕ ਹੋਏਗਾ, ਗਲਤ ਹੈ। ਤੁਸੀਂ ਦੱਸੋ ਕੀ ਲਿਖਿਆ?
ਹਾਂ।
ਅਗਰਭ।
प्रणव के उच्चारण रहित प्राणायाम ਅਗਰਭ ਕਹੀਏ ਹੈ।
ਰਹਿਤ। ਉਹਨੂੰ ਅਗਰਭ ਕਹਿੰਦੇ ਆ ਤੇ ਸਹਿਤ
ਸਹਿਤ ਪ੍ਰਾਣਾਯਾਮ को ਸਗਰਭ ਕਹੀਏ।
ਸਗਰਭ ਕਹਿੰਦੇ। ਵਿਖਿਅਨ ਤੇ ਸਕਲ ਇੰਦਰੀਅਨ ਕੋ ਨਿਰੋਧ ਕੋ ਪ੍ਰਤਿਆਹਾਰ ਕਹੇ ਹੈ। ਪ੍ਰਤਿਆਹਾਰ।
ਪ੍ਰਤਿਆਹਾਰ।
ਯਾਨੀ ਵਿਸ਼ਿਆਂ ਤੋਂ ਸੰਪੂਰਨ ਇੰਦਰੀਆਂ ਨੂੰ ਰੋਕਣਾ, ਇਹਨੂੰ ਕੀ ਕਹਿੰਦੇ? ਪ੍ਰਤਿਆਹਾਰ। ਅੰਤਰਾਏ ਸਹਿਤ ਅੰਤঃਕਰਨ ਕੀ ਸਥਿਤੀ ਨੂੰ ਧਾਰਨਾ ਕਹਿੰਦੇ ਆ। ਅੰਤਰਾਏ ਰਹਿਤ ਅਦਿੱਤੀय ਵਸਤੂ ਵਿਖੇ ਅੰਤঃਕਰਨ ਕਾ ਪ੍ਰਵਾਹ ਧਿਆਨ ਕਹੀਏ। ਅੰਦਰ ਲੈ ਕੇ ਜਾਣਾ, ਧਿਆਨ ਧਰਨਾ। और व्युत्थान संस्कारन का तिरस्कार और निरोध संस्कारन की प्रगटता हुआ अंतःकरण का एकाग्रता रूप परिणाम ਸਮਾਧੀ ਕਹੀਏ। ਜਦੋਂ ਅੰਤঃਕਰਨ ਚੋਂ ਸਾਰਾ ਕੁਝ ਵਿਲੀਨ ਹੋ ਜਾਏ ਤਾਂ ਉਹਨੂੰ ਸਮਾਧੀ ਕਹਿੰਦੇ ਨੇ। ਸੋ ਸਮਾਧੀ ਦੋ ਪ੍ਰਕਾਰ ਕੀ ਹੈ, ਇੱਕ ਸਵਿਕਲਪ ਸਮਾਧੀ ਹੈ, ਦੂਸਰੀ
ਨਿਰਵਿਕਲਪ।
ਇਹ ਤੋਂ ਪਹਿਲਾਂ ਵਿਦਵਾਨਾਂ ਨੇ ਚਾਰ, ਉਹ ਦੂਸਰੀ, ਹਾਂ, ਸਮਾਧੀ ਨਿਰਵਿਕਲਪ ਤੇ ਸਵਿਕਲਪ ਹੈ। ज्ञाता ज्ञान ज्ञेय रूप त्रिपुटी ध्यान सहित अद्वितीय ब्रह्म विखे, अद्वितीय ब्रह्म विखे अंतःकरण की वृत्ति की स्थिति को सविकल्प है समाधि।
समाधि की।
और सविकल्प समाधि दो प्रकार की है, एक तो शब्दानुविद्ध है, दूसरी शब्दानुविद्ध है। शब्दानुविद्ध है। ਅਹੰ ਬ੍ਰਹਮਾਸਮੀ ਇਸ ਸ਼ਬਦ ਕਰਕੇ ਅਨੁਵਿੱਧ ਕਹੀਏ, ਸਹਿਤ ਹੋਵੇ, ਸੋ ਸ਼ਬਦ ਅਨੁਵਿੱਧ ਕਹੀਏ।
ਸ਼ਬਦ ਰਹਿਤ ਕੋ ਸ਼ਬਦਾਨੁਵਿੱਧ ਕਹੇ। ਤ੍ਰਿਪੁਟੀ ਭਾਨ ਰਹਿਤ ਅਖੰਡ ਬ੍ਰਹਮਕਾਰ ਅੰਤঃਕਰਨ ਬ੍ਰਿਤੀ ਕੀ ਸਥਿਤੀ ਨਿਰਵਿਕਲਪ ਸਮਾਧੀ ਕਹੀ ਹੈ। ਰਹਿਤ ਜਿਹੜੀ ਸਹਿਤ ਹੈ, ਉਹ ਦੇਖੋ ਨੇ ਲਿਖਿਆ ਸੀ ਸਹਿਤ, ਤ੍ਰਿਪੁਟੀ ਸਹਿਤ, ਉਹ ਤਾਂ ਹੋ ਗਈ ਸਵਿਕਲਪ ਸਮਾਧੀ। ਉਹ ਤੋਂ ਰਹਿਤ ਜਿਹੜੀ ਹੈ, ਉਹਨੂੰ ਕਹਿੰਦੇ ਹੈਗੇ ਆ ਨਿਰਵਿਕਲਪ ਸਮਾਧੀ। इस रीति से सविकल्प और निर्विकल्प समाधि दो भेद हैं। तिनमें सविकल्प समाधि साधन है और निर्विकल्प समाधि
ਫਲ ਹੈ, ਫਲ।
ਅਸਲੀ ਫਲ ਤਾਂ
ਨਿਰਵਿਕਲਪ ਸਮਾਧੀ ਹੋਈ।
ਜਿੱਥੇ ਕਹਿੰਦੇ ਮੁਕਤ ਬਪੁੜੀ ਵੀ ਗਿਆਨੀ ਤਿਆਗੇ, ਉੱਥੇ ਜਿਹੜੀਆਂ ਚਾਰ ਪ੍ਰਕਾਰ ਦੀਆਂ ਮੁਕਤੀਆਂ ਨੂੰ ਛੱਡ ਕੇ ਜਿਹੜੀ ਕੈਵੱਲਿਆ ਮੁਕਤੀ ਹੈ, ਜੀ, ਗਿਆਨਵਾਨ ਪੁਰਸ਼ ਨੂੰ ਮਿਲਦਾ। ਗਿਆਨਵਾਨ ਪੁਰਸ਼ ਹੀ ਨਿਰਵਿਕਲਪ ਸਮਾਧੀ ਦਾ ਅਧਿਕਾਰੀ ਹੈ। ਉਹ ਉੱਥੇ ਪੁੱਜਦਾ, ਉਹਦੇ ਸਾਰੇ ਜਿਤਨੇ ਸੰਕਲਪ ਵਿਕਲਪ ਹੁੰਦੇ ਖਤਮ ਹੋ ਜਾਂਦੇ।
ਮਹਾਰਾਜ ਜੀ, ਨਿਰਵਿਕਲਪ ਸਮਾਧੀ ਤੇ ਤੁਰੀਆ ਅਵਸਥਾ ਇੱਕੋ ਹੀ ਫਿਰ?
ਦੇਖੋ, ਉਹਦੇ 'ਚ ਏਡਾ ਕੋਈ ਫਰਕ ਨਹੀਂ ਹੈਗਾ। ਜੀ। ਉਹ ਵੀ ਬ੍ਰਹਮਾਕਾਰ ਬਿਰਤੀ ਹੈ, ਜੀ। ਇਹ ਵੀ ਬ੍ਰਹਮਾਕਾਰ ਬਿਰਤੀ ਹੈ। ਤੁਰੀਆ ਅਵਸਥਾ ਵੀ ਜਾ ਕੇ ਬ੍ਰਹਮ ਦਿਸੈ, ਬ੍ਰਹਮ ਸੁਣੀਐ। ਨਿਰਵਿਕਲਪ ਸਮਾਧੀ 'ਚ ਵੀ ਕੋਈ ਇੱਛਾ ਨਹੀਂ, ਕੋਈ ਸ਼ੰਕਾ ਨਹੀਂ, ਕੋਈ ਦੂਸਰਾ ਨਹੀਂ। तो निर्विकल्प समाधि फल है।
ਫਲ।
साधन रूप जो सविकल्प समाधि है, ताके विखे यद्यपि त्रिपुटी रूप द्वैत प्रतीत होवे है, तथापि सो द्वैत इस रीति से ब्रह्म रूप करके प्रतीत होवे है। ਸਵਿਕਲਪ ਸਮਾਧੀ ਵਿੱਚ ਜੀ। यद्यपि त्रिपुटी रूप द्वैत प्रतीत होवे, तथापि सो द्वैत इस रीति से ब्रह्म रूप करके प्रतीत होवे। जैसे मृत्तिका विकारन को मृत्तिका रूप जाने, तो विवेकी को मृत्तिका के व्यवहार घटादिक प्रतीत भी होवे है। ਵਿਵੇਕੀ ਪੁਰਸ਼ ਨੂੰ ਵੀ ਇਹ ਗਿਆਨ ਹੈ ਕਿ ਜਿਹੜਾ ਘੜਾ ਹੈ ਮਿੱਟੀ ਦਾ ਹੀ ਬਣਿਆ, ਉਹਨੂੰ ਵੀ ਮਿੱਟੀ ਪ੍ਰਤੀਤ ਹੁੰਦੀ ਹੈ। ਉਹਨੂੰ ਇਹ ਨਹੀਂ ਵੀ ਘੜਾ ਮਿੱਟੀ ਤੋਂ ਬਿਨਾਂ ਬਣਿਆ ਪ੍ਰਤੀਤ ਹੁੰਦਾ, ਪਰੰਤੂ ਬਿਰਤੀਕਾਰ ਰੂਪ ਹੀ ਪ੍ਰਤੀਤ ਹੋਵੇ। ਬ੍ਰਹਮਾ ਉਹਦੀ ਜਿਹੜੀ ਬਿਰਤੀ ਹੈ ਨਾ ਗਿਆਨਵਾਨ ਦੀ, ਉਹ ਵੀ ਉਹਦੇ ਵਿੱਚ ਹੀ ਬਿਰਤੀ ਜਾਏਗੀ, ਅੰਤঃਕਰਨ ਦੀ ਬਿਰਤੀ, ਤਾਂ ਹੀ ਘੜੇ ਦਾ ਆਕਾਰ ਹੋ ਕੇ ਘੜੇ ਗਿਆਨ ਦੀ ਪ੍ਰਤੀਤੀ ਹੋਏਗੀ। ਤੈਸੇ ਸਵਿਕਲਪ ਸਮਾਧੀ में त्रिपुटी द्वैत ब्रह्म रूप ही प्रतीत होवे।
ਠੀਕ।
तो निर्विकल्प समाधि ਵਿਖੇ ਵੀ ਸਵਿਕਲਪ ਸਮਾਧੀ ਕੀ ਨਿਆਈਂ ਤ੍ਰਿਪੁਟੀ ਰੂਪ द्वैत विद्यमान भी होवे है, तो भी ਤ੍ਰਿਪੁਟੀ द्वैत की ਪ੍ਰਤੀਤੀ ਹੋਵੇ ਹੈ। ਗਿਆਨਵਾਨ ਪੁਰਸ਼ ਨੂੰ ਭਾਵੇਂ ਉਹ ਰਹਿੰਦੀ ਹੈ, ਪਰ ਉਹ ਪ੍ਰਤੀਤ ਨਹੀਂ ਹੁੰਦੀ। ਗਿਆਨਵਾਨ ਨੂੰ ਉਹਦਾ ਕੋਈ ਫਰਕ ਨਹੀਂ ਪੈਂਦਾ। जैसे जल में लवण को गेरे ਤਹਾਂ ਲਵਣ ਵਿਦਯਮਾਨ ਹੋਵੇ, ਪਰੰਤੂ ਦੇਖਣ 'ਚ ਨਹੀਂ ਆਉਂਦਾ। ਨੇਤਰ ਸੇ ਲਵਣ ਦੀ ਸਮਰੱਥਾ ਪ੍ਰਤੀਤ ਹੋਵੇ ਨਹੀਂ। ਜਦੋਂ ਅਸੀਂ ਉਹਨਾਂ ਜੀਭ ਨਾਲ ਚੱਖਾਂਗੇ ਤਾਂ ਪ੍ਰਤੀਤ ਹੋਗਾ ਵੀ ਇਹ 'ਚ ਲਵਣ ਹੈ।
इस रीति से सविकल्प निर्विकल्प समाधि का यह भेद सिद्ध हुआ। सविकल्प समाधि में ब्रह्म रूप करके द्वैत की प्रतीति होवे है और निर्विकल्प समाधि में त्रिपुटी रूप द्वैत की अप्रतीति होवे। ਸਵਿਕਲਪ ਸਮਾਧੀ ਵਿੱਚ ਬ੍ਰਹਮ ਰੂਪ ਭਿੰਨ ਪ੍ਰਤੀਤ ਹੁੰਦਾ, ਹਾਂਜੀ, ਦ્વੈਤ ਪ੍ਰਤੀਤ ਹੁੰਦਾ, ਪਰੰਤੂ ਨਿਰਵਿਕਲਪ ਸਮਾਧੀ 'ਚ ਦ્વੈਤ ਦੀ ਅਪ੍ਰਤੀਤੀ, ਭਾਵ ਅਦ્વੈਤ ਹੈ, ਦ્વੈਤ ਨਹੀਂ ਹੈ। तो सुखोक्ति में निर्विकल्प समाधि का भेद, ऐसे सुखोक्ति में निर्विकल्प का यह भेद है। सुखोक्ति में अंतःकरण की ब्रह्माकार वृत्ति का अभाव होवे और निर्विकल्प समाधि में ब्रह्माकार वृत्ति तो अंतःकरण की होवे है, ताका भान होवे नहीं। ਜਿੱਦਾਂ ਪਾਣੀ 'ਚ ਲੂਣ ਪ੍ਰਤੀਤੀ ਨਹੀਂ ਹੋਇਆ, ਚੱਖਣ ਤੇ ਪਤਾ ਲੱਗਿਆ। ਉਹ ਕਹਿੰਦਾ, ਨਿਰਵਿਕਲਪ ਸਮਾਧੀ 'ਚ ਬ੍ਰਹਮਾਕਾਰ ਬਿਰਤੀ ਤਾਂ ਹੈ, ਅੰਤःਕਰਨ ਕੀ ਹੁੰਦੀ ਹੈ, ਪਰੰਤੂ ਉਹਦਾ ਭਾਨ, ਭਾਨ ਮਾਨੇ ਪ੍ਰਤੀਤੀ ਨਹੀਂ ਹੁੰਦੀ। इस रीति से सुखोक्ति में और वृत्ति सहित अंतःकरण का अभाव होवे है और निर्विकल्प समाधि में वृत्ति सहित अंतःकरण तो होवे है, ताकी प्रतीति होवे है। ਥੋੜ੍ਹਾ ਜਿਹਾ ਫਰਕ ਪਾਉਂਦਾ। ਉਹ ਕਹਿੰਦਾ ਸੁਖੋਕਤੀ ਵਿੱਚ ਜਿਹੜੀ ਬਿਰਤੀ ਹੈ ਨਾ, ਉੱਥੇ ਅੰਤःਕਰਨ ਦਾ ਅਭਾਵ ਹੈ, ਪਰੰਤੂ ਨਿਰਵਿਕਲਪ ਸਮਾਧੀ ਵਿੱਚ ਬਿਰਤੀ ਸਹਿਤ ਅੰਤःਕਰਨ ਤਾਂ ਰਹਿੰਦਾ, ਉਹਦਾ ਅਭਾਵ ਨਹੀਂ ਹੁੰਦਾ, ਪਰੰਤੂ ਪ੍ਰਤੀਤੀ ਨਹੀਂ ਹੁੰਦਾ। निर्विकल्प समाधि ਵਿਖੇ अंतःकरण की जो ब्रह्माकार वृत्ति होवे, ताका हेतु सविकल्प समाधि का अभ्यास। ਪਹਿਲਾਂ ਸਵਿਕਲਪ ਸਮਾਧੀ ਦਾ ਅਭਿਆਸ ਕਰਨਾ ਪੈਂਦਾ। ਜੀ। ਫਿਰ ਹੀ ਨਿਰਵਿਕਲਪ
ਨਿਰਵਿਕਲਪ ਤੇ ਪਹੁੰਚ।
तो जाते साधन रूप अष्ट अंगन में सविकल्प समाधि गिनी है, निर्विकल्प समाधि फल है। निर्विकल्प समाधि दो प्रकार की, सो निर्विकल्प समाधि भी दो प्रकार की होवे है। एक अद्वैत भावना रूप है और दूसरी अद्वैतावस्थान रूप होवे। अद्वैत ब्रह्माकार अंतःकरण की अज्ञान वृत्ति सहित होवे, सो अद्वैत भाव रूप निर्विकल्प समाधि कही है। परंतु समाधि में अभ्यास अधिक होवे तो ब्रह्माकार वृत्ति भी शांत हो जावे है। जाने वृत्ति रहित को अद्वैत स्थान रूप निर्विकल्प समाधि कहते हैं। ਜਿੱਥੇ ਬਿਰਤੀ ਖਤਮ ਹੋ ਜਾਏ, ਰਹੇ ਨਾ, ਉਹਨੂੰ ਨਿਰਵਿਕਲਪ ਸਮਾਧੀ ਨੂੰ ਅਦਵੈਤਾਵਸਥਾਨ ਕਹਿੰਦੇ हैं। जैसे तप्त लोह के ऊपर जल की बूंद गेरी तप्त लोह में प्रवेश करे, ਬੂੰਦ ਤੱਤੇ ਤਵੇ ਤੇ ਸੁੱਟੀ, ਖਤਮ।
तैसे अद्वैत भावना रूप समाधि के दृढ़ अवस्था ते अत्यंत प्रकाशमान ब्रह्ममुखी वृत्ति का लय होवे। सो अद्वैतावस्थान रूप निर्विकल्प समाधि फल है और द्वैत भावना रूप निर्विकल्प समाधि ताका साधन है।
ਸਾਧਨ ਹੈ।
तो अद्वैतावस्थान रूप समाधि से सुखोक्ति का भेद, चलो कल कर लीजिए। अब ਵਿੱਚ ਹੋਰ ਕੰਮ ਦਿਮਾਗ ਖਰਾਬ ਕਰ।